ਹੁਣ ਅਸੀਂ ਗੱਲ ਕਰਾਂਗੇ Panjab University ਸੈਨੇਟ ਚੋਣਾਂ ਦੀ। ਹਾਲਾਂਕਿ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ ਤਾਂ ਹੱਲ ਹੋ ਚੁੱਕੇ ਨੇ। ਕੇਂਦਰ ਸਰਕਾਰ ਨੇ ਸੈਨੇਟ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਉਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਲਿਆ ਗਿਆ, ਲੇਕਿਨ ਸਟੂਡੈਂਟਸ ਜਥੇਬੰਦੀਆਂ ਕਹਿ ਰਹੀਆਂ ਕਿ ਪਹਿਲਾਂ ਸੈਨੇਟ ਦੀਆਂ ਚੋਣਾਂ ਦਾ ਐਲਾਨ ਕਰੋ, ਨੋਟੀਫਿਕੇਸ਼ਨ ਜਾਰੀ ਕਰੋ, ਧਰਨਾ ਤਾਂ ਤਾਂ ਹੀ ਖਤਮ ਹੋਣਾ ਹੈ। ਮੌਜੂਦਾ ਹਾਲਾਤ ਕੀ ਨੇ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮਨਜੋਤ ਕੰਗ ਹੋਣਗੇ ਯੂਨੀਵਰਸਿਟੀ ਤੋਂ। ਉੱਥੇ ਹਾਲਾਤਾਂ ਦੇ ਵਿੱਚ ਕੀ ਦਿਖ ਰਿਹਾ, ਕਿਸ ਤਰੀਕੇ ਦੇ ਮੌਜੂਦਾ ਹਾਲਾਤ ਨੇ, ਤਾਂ ਸਟੂਡੈਂਟ ਕਿਸ ਰੋਹ ਦੇ ਵਿੱਚ ਨੇ, ਪ੍ਰੋਟੈਸਟ ਅੱਗੇ ਕਿੱਧਰ ਨੂੰ ਜਾ ਸਕਦਾ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਨਾਲ ਮੁਹੰਮਦ ਖਾਲਿਦ ਜੀ ਸਾਡੇ ਨਾਲ ਹੋਣਗੇ, ਐਕਸਪਰਟ ਨੇ, ਯੂਨੀਵਰਸਿਟੀ ਦੇ ਸੈਨੇਟ ਦੇ ਉੱਤੇ ਕਾਫੀ ਕਮਾਂਡ ਹੈ ਇਹਨਾਂ ਦੀ, ਜਾਣਕਾਰੀ ਇਹਨਾਂ ਨੂੰ ਕਾਫੀ ਹੈ। ਇਸ ਬਾਰੇ ਇਹਨਾਂ ਤੋਂ ਵੀ ਅਸੀਂ ਕੁਝ ਸੁਝਾਅ ਇਹਨਾਂ ਦੇ ਲਵਾਂਗੇ, ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਮਨਜੋਤ ਕੰਗ ਦਾ ਅਸੀਂ ਰੁਖ ਕਰਦੇ ਹਾਂ। ਕੰਗ ਸਾਹਿਬ, ਤੁਸੀਂ ਪਹਿਲਾਂ ਦਿਖਾ ਦਿਓ ਚੁਗਰਦੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ, ਆਸ-ਪਾਸ ਸਟੂਡੈਂਟ ਕਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਇਸ ਸਮੇਂ ਗਹਿਮਾ ਗਹਿਮੀ ਕਿਸ ਤਰੀਕੇ ਦੀ?
ਅ, ਬਿਲਕੁਲ ਰਵਿੰਦਰ, ਕਿਉਂਕਿ ਲਗਾਤਾਰ ਅੱਜ ਲਗਭਗ ਤੇਰਾਂ ਤੋਂ ਚੌਦਾਂ ਦਿਨ ਹੋ ਚੁੱਕੇ ਨੇ ਇਹ ਪ੍ਰਦਰਸ਼ਨ ਜਿਹੜਾ ਇਸੇ ਤਰੀਕੇ ਦੇ ਨਾਲ ਜਾਰੀ ਹੈ। ਤਾਂ ਇਸ ਪਾਸੇ ਨੂੰ ਮੈਂ ਆਪਣੇ ਸਹਿਯੋਗੀ ਇੰਦਰ ਨੂੰ ਕਹਾਂਗਾ ਇੱਕ ਵਾਰ ਅ, ਦੂਰ ਤੋਂ ਜਿਹੜੀ ਤਸਵੀਰ ਹੈ ਉਹ ਦਿਖਾ ਦੇਵੇ ਕਿ ਮੋਰਚਾ ਲਗਾਤਾਰ ਚੱਲ ਰਿਹਾ। ਤਮਾਮ ਜਿਹੜੇ ਲੋਕ ਨੇ ਉਹ ਇਸ ਮੋਰਚੇ ਦੇ ਉੱਪਰ ਪਹੁੰਚੇ ਹੋਏ। ਜਿਵੇਂ ਪਹਿਲਾਂ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਨੇ, ਉਹ ਆਪਣੇ ਤੌਰ ਦੇ ਉੱਪਰ ਪੂਰਨ ਤੌਰ ਤੇ ਜਿਹੜੀ ਭੂਮਿਕਾ ਨਿਭਾ ਰਹੇ ਨੇ, ਕਿਵੇਂ ਸੈਨੇਟ ਔਰ ਸਿੰਡੀਕੇਟ ਦੇ ਮੁੱਦੇ ਨੂੰ ਬਹਾਲ ਕਰਾਉਣਾ। ਪਹਿਲਾਂ ਨੋਟੀਫਿਕੇਸ਼ਨ ਰੱਦ ਕਰਵਾਇਆ ਔਰ ਉਸ ਤੋਂ ਬਾਅਦ ਕੱਲ ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, Chandigarh ਦੇ ਐਸਐਸਪੀ ਦੇ ਨਾਲ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਹੱਲ ਕਿੱਥੋਂ ਤੱਕ ਪਹੁੰਚਿਆ। ਅੱਜ ਫਿਰ ਤੋਂ ਪ੍ਰੋਫੈਸਰਸ ਦੇ ਨਾਲ ਬੈਠਕ ਹੋਈ, ਜਿਹੜੀ ਪੰਜ ਮੈਂਬਰੀ ਕਮੇਟੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਬਣਾਈ ਸੀਗੀ, ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਪਰ ਗੱਲਬਾਤ ਹੋਈ।
ਹੂੰ
ਸਭ ਤੋਂ ਪਹਿਲਾਂ ਸੈਨੇਟ ਮੈਂਬਰ ਰਵਿੰਦਰ ਸਿੰਘ ਧਾਲੀਵਾਲ ਨੇ ਅੱਜ ਦੀ ਜਿਹੜੀ ਮੀਟਿੰਗ ਦਾ ਖਾਸ ਅਪਡੇਟ ਕੀ ਹੈ, ਔਰ ਨਾਲ ਦੇ ਨਾਲ ਇਹ ਵੀ ਦੱਸਦੀ ਕਿ ਸ਼੍ਰੋਮਣੀ Akali Dal ਦਾ ਡੈਲੀਗੇਸ਼ਨ ਹੈ ਉਹ ਅੱਜ ਫਿਰ ਤੋਂ ਪਹੁੰਚਿਆ, ਯੂਥ Akali Dal ਦੇ ਪ੍ਰਧਾਨ ਨੇ ਔਰ ਬਾਕੀ ਤਮਾਮ ਲੀਡਰਸ਼ਿਪ ਹੈ। ਤਾਂ ਰਵਿੰਦਰ ਜੀ, ਪੂਰੀ ਇੱਕ ਵਾਰ ਅੱਜ ਦੀ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਕੀ ਕੁਝ ਖਾਸ ਗੱਲਬਾਤ ਹੋਈ ਹੈ?
ਅ, ਸਾਡੀ ਨਾ ਜੀ ਵੀਸੀ ਮੈਡਮ ਨਾਲ ਮੀਟਿੰਗ ਹੋਈ ਸੀ ਕੱਲ, ਤੇ ਉਸ ਮੀਟਿੰਗ ਦੇ ਵਿੱਚ ਤਕਰੀਬਨ ਮੈਡਮ ਨੇ ਇਹ ਕਿਹਾ ਸੀ ਵੀ ਜਿੰਨੀਆਂ ਵੀ ਮੰਗਾਂ ਨੇ ਉਹ ਸਾਰੀਆਂ ਐਕਸੈਪਟਡ ਨੇ। ਉਹਨਾਂ ਨੇ ਇਹ ਕਹਿਤਾ ਸੀਗਾ ਕਿ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਪਰ ਕੁਝ ਇਹੋ ਜਿਹੀਆਂ ਵਿਦਿਆਰਥੀਆਂ ਦੀਆਂ ਮੰਗਾਂ ਨਾਲ ਐਡ ਸੀ। ਵੱਡੀ ਮੰਗ ਤਾਂ ਸਭ ਨੂੰ ਪਤਾ ਹੀ ਹੈ ਸੈਨੇਟ ਦੀਆਂ ਚੋਣਾਂ ਦੀ ਹੈ। ਕੁਝ ਮੰਗਾਂ ਇਹੋ ਜਿਹੀਆਂ ਸੀ ਜਿਵੇਂ ਜਿਹੜੀ ਵਿਦਿਆਰਥੀਆਂ ਦੀ ਕੌਂਸਲ ਚੁਣੀ ਜਾਂਦੀ ਹੈ ਇੱਥੇ, ਉਹਦਾ ਜਿਹੜਾ ਬਜਟ ਹੈ ਜਾਂ ਜਿਹੜੇ ਉਹਦੇ ਕੰਮਕਾਰ ਨੇ ਉਹਦੇ ਉੱਪਰ ਰੋਕ ਲਾਤੀ ਗਈ ਸੀਗੀ, ਉਹਨੂੰ ਲਿਮਿਟਾਈਜ਼ ਕਰਤਾ ਗਿਆ ਸੀ। ਇੱਕ ਤਾਂ ਉਹਦੇ ਬਾਰੇ ਸੀ, ਤਾਂ ਉਹ ਅੱਜ ਮੰਗ ਜਿਹੜੀ ਮੰਨ ਲਈ ਗਈ ਆ। ਇੱਕ ਇਹਨਾਂ ਨੇ ਜਿਹੜੇ ਇੱਕ ਇਹਨਾਂ ਨੇ ਇੱਕ ਕਮੇਟੀ ਬਣਾਈ ਸੀ ਜਿਹੜੀ ਕਿ ਇਹ ਡਿਸਾਈਡ ਕਰੂਗੀ ਕਿ ਜਦੋਂ ਕੋਈ ਵੀ ਇੱਥੇ ਕੋਈ ਪ੍ਰੋਗਰਾਮ ਹੋਊਗਾ ਯੂਨੀਵਰਸਿਟੀ ਵਿੱਚ, ਸੈਮੀਨਾਰ ਹੋਊਗਾ ਜਾਂ ਕੋਈ ਵਿਦਿਆਰਥੀ ਜਥੇਬੰਦੀ ਜਾਂ ਕੌਂਸਲ ਕਿਸੇ ਨੂੰ ਬੁਲਾਊਗੀ, ਤਾਂ ਉਹ ਬੁਲਾਰਿਆਂ ਦੀ ਲਿਸਟ ਹੈ ਜਿਹੜੀ ਉਹ ਇਹਨਾਂ ਤੋਂ ਅਪਰੂਵ ਕਰਾਉਣੀ ਪਊਗੀ। ਤਾਂ ਉਹ ਤੇ ਸਾਨੂੰ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਨੂੰ ਵੀ ਸਾਰਿਆਂ ਨੂੰ ਇਤਰਾਜ਼ ਸੀ ਕਿ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦੇ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਇੱਥੇ ਆਰਐਸਐਸ ਦੇ ਜਿਹੜੇ ਸ਼ੋਕ ਸਮਾਗਮ ਨੇ ਉਹ ਮਨਾਏ ਜਾ ਸਕਦੇ ਆ, ਜਦੋਂ ਆਰਐਸਐਸ ਦੇ ਜਿਹੜੇ ਇਹਨਾਂ ਦੇ ਦਿਨ ਹੁੰਦੇ ਨੇ ਉਹ ਸ਼ਰੇਆਮ ਮਨਾਏ ਜਾਂਦੇ ਆ ਯੂਨੀਵਰਸਿਟੀ ਦੇ ਵਿੱਚ, ਤਾਂ ਫਿਰ ਜੇ ਉਹ ਮਨਾ ਸਕਦੇ ਨੇ ਤਾਂ ਫਿਰ ਸਾਨੂੰ ਵੀ ਸਪੇਸ ਦਿਓ, ਸਾਨੂੰ ਵੀ ਆਪਣੀਆਂ ਗੱਲਾਂ ਕਰਨ ਦਿਓ। ਤਾਂ ਇੱਕ ਇਹੋ ਜਿਹੀਆਂ ਜਿਹੜੀਆਂ ਮੰਗਾਂ ਸੀ ਤਕਰੀਬਨ ਉਹ ਸਾਰੀਆਂ ਮੰਨ ਲਈਆਂ ਗਈਆਂ ਨੇ। ਹੁਣ ਜਿਹੜੀ ਗੱਲ ਤੇ ਪੇਚ ਫਸਿਆ ਹੋਇਆ ਉਹ ਮੇਨ ਉਹੀ ਗੱਲ ਹੈ ਕਿ ਇਲੈਕਸ਼ਨ ਚੋਣਾਂ ਦਾ ਜਿਹੜਾ ਸ਼ਡਿਊਲ ਹੈ, ਉਹ ਇਹਨਾਂ ਨੇ ਭੇਜਤਾ ਹੈ। ਮੈਡਮ ਨੇ ਸਾਨੂੰ ਅਫੀਸ਼ੀਅਲੀ ਵੀ ਦਿਖਾਤਾ, ਤੁਹਾਨੂੰ ਮੀਡੀਆ ਦੇ ਵਿੱਚ ਵੀ ਸਾਰੇ ਸਾਥੀਆਂ ਨੂੰ ਪਤਾ ਲੱਗ ਗਿਆ ਹੋਣਾ। ਉਹਦੀ ਜਿਹੜੀ ਤਰੀਕਾ ਨੇ ਉਹ ਸਾਰਾ ਸ਼ਡਿਊਲ ਭੇਜਿਆ ਗਿਆ, ਪਰ ਉਹ ਅਪਰੂਵ ਹੋਣਾ ਹੈ। ਜਿਹੜੇ ਚਾਂਸਲਰ ਹੁੰਦੇ ਆ PanjabUniversity ਦੇ, ਉਪ ਰਾਸ਼ਟਰਪਤੀ, ਉਹਨਾਂ ਨੇ ਅਪਰੂਵ ਕਰਨਾ ਹੈ। ਅਪਰੂਵ ਕਰਨ ਤੋਂ ਬਾਅਦ ਫਿਰ ਉਹਦੀ ਇਲੈਕਸ਼ਨ ਡੇਟ ਅਨਾਉਂਸ ਹੋ ਜਾਣੀ ਹੈ। ਜਦੋਂ ਹੀ ਅਨਾਉਂਸ ਹੁੰਦੀ ਹੈ, ਧਰਨਾ ਖਤਮ ਹੋ ਜਾਣਾ, ਬਸ ਇੰਨੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਤਾਂ ਨਾਲ ਦੀ ਨਾਲ ਚੱਲਦੇ ਹਾਂ, ਪੂਰੀ ਟੀਮ ਜਿਹੜੀ ਹੈ ਤਮਾਮ ਯੂਨੀਵਰਸਿਟੀ PanjabUniversity ਬਚਾਓ ਮੋਰਚੇ ਦੀ ਟੀਮ ਦੇ ਨਾਲ ਨਾਲ ਐਸਓਆਈ ਤੋਂ ਲੀਡਰਸ ਵੀ ਪਹੁੰਚੇ ਹੋਏ, ਸ਼੍ਰੋਮਣੀ Akali Dal ਤੋਂ, ਪੰਜਾਬ ਨਾਮਾ ਤੋਂ। ਤਾਂ ਸਰਬਜੀਤ ਸਿੰਘ ਝਿੰਜਰ ਜੀ ਸਾਹਿਬ, ਸਭ ਤੋਂ ਪਹਿਲਾਂ ਇਹ ਦੇਖੀਏ ਵੀ ਪਿਛਲੇ ਲੰਮੇ ਸਮੇਂ ਤੋਂ ਤਮਾਮ ਵਿਦਿਆਰਥੀ ਸੰਘਰਸ਼ ਕਰਦੇ ਆ ਰਹੇ ਨੇ, ਸਹਿਯੋਗ ਇੱਕ ਠੋਕਵਾਂ ਜਿਹੜਾ ਐਸਓਆਈ ਤੋਂ, ਸ਼੍ਰੋਮਣੀ Akali Dal ਤੋਂ ਮਿਲ ਰਿਹਾ। ਸੋ ਅੱਜ ਕਿੱਦਾਂ ਦੀ ਪੇਸ਼ਕਸ਼ ਲੈ ਕੇ ਆਏ?
ਦੇਖੋ, ਅੱਜ ਵੀ ਸ਼੍ਰੋਮਣੀ Akali Dal ਦੀ ਲੀਡਰਸ਼ਿਪ ਸਾਰੀ ਇੱਥੇ ਯੂਨੀਵਰਸਿਟੀ ਵਿਖੇ ਪਹੁੰਚੀ ਹੈ। ਪਹਿਲਾਂ ਵੀ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹਿਲੇ ਦਿਨ ਤੋਂ ਆਵਾਜ਼ ਬੁਲੰਦ ਕਰ ਰਹੇ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਮੈਂਬਰ ਲੋਕ ਸਭਾ, ਉਹ ਇੱਥੇ ਯੂਨੀਵਰਸਿਟੀ ਦੇ ਵਿੱਚ ਵਿਜ਼ਿਟ ਕਰਕੇ ਗਏ ਨੇ। ਹੋਰ ਸਾਰੀ ਤਮਾਮ ਲੀਡਰਸ਼ਿਪ ਆ ਕੇ ਗਈ ਆ। ਅੱਜ ਵੀ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਭੀਮ ਵੜੈਚ ਜੀ, ਅਮਿਤ ਰਾਠੀ ਜੀ, ਸਰਨਜੀਤ ਸਿੰਘ ਚਨਾਥਲ ਜੀ, ਹੋਰ ਯੂਥ Akali Dal ਦੇ ਜ਼ਿਲ੍ਹਾ ਪ੍ਰਧਾਨ ਸਾਰੇ, ਸਿਮਰਨਜੀਤ ਸਿੰਘ ਸਾਡੇ ਢਿੱਲੋਂ ਸਾਹਿਬ ਜਿਹੜੇ ਸੈਨੇਟ ਦੇ ਮੈਂਬਰ ਵੀ ਨੇ, ਸ਼੍ਰੋਮਣੀ Akali Dal ਦੇ ਆਗੂ ਵੀ ਨੇ, ਸਾਰੀ ਲੀਡਰਸ਼ਿਪ ਇੱਥੇ ਖੜੀ ਆ, ਧਰਨੇ ਦੇ ਵਿੱਚ ਬੈਠੀ ਆ। ਗੱਲ ਇਹ ਹੈ ਵੀ ਸ਼੍ਰੋਮਣੀ Akali Dal ਜਦੋਂ ਪੰਜਾਬ ਦੀ, ਪੰਜਾਬੀਅਤ ਦੀ, ਜਿੱਥੇ ਹੱਕਾਂ ਦੀ, ਅਧਿਕਾਰਾਂ ਦੀ ਲੜਾਈ ਦੀ, ਖੜਨ ਦੀ ਗੱਲ ਆਉਂਦੀ ਆ, ਪੰਜਾਬ ਆਪਾਂ ਕਹੀਏ ਨਾ ਕਿ ਪੰਜਾਬ ਬਚਾਉਣਾ, ਪੰਜਾਬ ਦੇ ਅਧਿਕਾਰ ਬਚਾਉਣੇ ਆ, ਪੰਜਾਬ ਦੀ ਲੜਾਈ ਲੜਨੀ ਆ, ਪੰਜਾਬ ਬਣਿਆ ਕਿਵੇਂ ਸੀ? ਇਹ ਤਾਂ ਮੁੱਕਰ ਹੀ ਗਏ ਸੀ। ਇਹ ਤਾਂ ਜਦੋਂ ਦੇਸ਼ ਆਜ਼ਾਦ ਹੋਇਆ, ਕਹਿੰਦੇ ਕਿਹੜਾ ਪੰਜਾਬ, ਤੱਬਾ ਤੇ ਔਰਤੀ ਅੱਬਾ ਤੇ ਔਰਤੀ। ਉਹ ਨਹਿਰੂ ਸੀ ਜਿਹੜਾ ਕਹਿੰਦਾ ਸੀ ਕਿ ਪੰਜਾਬ ਦੀ ਕੀ ਲੋੜ ਆ। ਪੰਜਾਬ ਤਾਂ ਬਣਾਇਆ ਹੀ Akali Dal ਨੇ ਆ। Akali Dal ਨੇ ਪੰਦਰਾਂ ਸਾਲ ਜੇਲ੍ਹ ਭਰੋ ਅੰਦੋਲਨ, ਪੰਜਾਬ ਬਚਾਓ ਸੂਬਾ ਮੋਰਚਾ ਸਾਰਾ ਲਾਇਆ, ਲੜਾਈ ਲੜੀ ਹਿੱਕ ਢਾਹ ਕੇ ਸ਼੍ਰੋਮਣੀ Akali Dal ਨੇ। ਕੋਈ ਇਹ ਨਹੀਂ ਮੇਰੇ ਗੱਲਾਂ ਨੇ, ਇਹ ਇਤਿਹਾਸ ਹੈ। ਪੰਜਾਬ ਨੂੰ ਬਣਾਉਣ, ਸੂਬਾ ਬਣਾਉਣ ਦੇ ਵਿੱਚ ਹੀ ਭਾਸ਼ਾ ਦੇ ਆਧਾਰ ਤੇ Akali Dal ਦਾ ਵੱਡਾ ਯੋਗਦਾਨ। ਮੂਹਰੇ ਹੋ ਕੇ ਲੜਾਈ ਲੜੀ, ਸ਼ਹੀਦੀਆਂ ਵੀ ਦਿੱਤੀਆਂ, ਜੇਲ੍ਹਾਂ ਵੀ ਝੱਲੀਆਂ। ਉਸ ਤੋਂ ਬਾਅਦ ਜਦੋਂ ਉਦੋਂ ਦੀ ਜਿਹੜੀ ਪੰਜਾਬ ਦਿੱਤਾ ਤਾਂ ਅਧੂਰਾ ਦਿੱਤਾ, ਪਾਣੀ ਸਾਡੇ ਖੋਹ ਲਏ, ਪੰਜਾਬ ਪੰਜਾਬੀ ਬੋਲਦੇ ਇਲਾਕੇ ਸਾਡੇ ਖੋਹ ਲਏ, Chandigarh ਸਾਡਾ ਖੋਹ ਲਿਆ, ਤਮਾਮ ਗੱਲਾਂ ਤੋੜ ਮਰੋੜ ਕੇ ਜਿਹੜਾ ਪੰਜਾਬ ਆ ਉਹ ਪੇਸ਼ ਕਰ ਦਿੱਤਾ ਗਿਆ। ਉਹਦੀ ਲੜਾਈ ਹੁਣ ਤੱਕ ਜਾਰੀ ਆ। ਉਹ ਜਿਹੜਾ ਖੋਹ ਲਿਆ ਗਿਆ, ਜੋ ਸਾਨੂੰ ਮਿਲਿਆ ਨਹੀਂ, ਜੋ ਅਸੀਂ ਚਾਹੁੰਦੇ ਸੀ, ਉਹਦੀ ਲੜਾਈ ਚੱਲੀ ਜਾਂਦੀ ਆ ਹਲੇ। ਤੇ ਇਹ ਹੁਣ ਅੱਜ ਇੱਕ ਹੋਰ ਸਾਡੇ ਤੇ ਡਾਕਾ ਪੈ ਗਿਆ ਸਾਡੇ ਅਧਿਕਾਰ ਤੇ, ਕਿ ਪੰਜਾਬ ਜਿਹੜੀ ਖੂਬਸੂਰਤ ਪੂਰੀ ਪੰਜਾਬ ਦੀ, ਇੰਡੀਆ ਦੀਆਂ ਤਮਾਮ ਯੂਨੀਵਰਸਿਟੀਆਂ ਚੋਂ ਸਭ ਤੋਂ ਵਿਲੱਖਣਤਾ ਜਿਹੜੀ ਇਸ ਯੂਨੀਵਰਸਿਟੀ ਦੀ ਆ, ਸੈਨੇਟ ਚੋਣਾਂ ਉਹੀ ਉਹੀ ਰੱਦ ਕਰਤੀਆਂ, ਉਹ ਢਾਂਚੇ ਹੀ ਭੰਗ ਕਰਤਿਆ।
ਹੂੰ ਮਨਜੋਤ ਕੰਗ, ਇੱਕ ਸਵਾਲ ਇਹਨਾਂ ਤੋਂ ਪੁੱਛਿਓ ਜ਼ਰਾ, ਇੱਕ ਸਵਾਲ ਪੁੱਛਿਓ।
ਦੇਖੋ ਕਿੱਡਾ ਵੱਡਾ ਹਮਲਾ, ਕੋਈ ਛੋਟਾ ਹਮਲਾ ਥੋੜਾ। ਸੋ ਇਹ ਜਿਹੜੀ ਲੜਾਈ ਹੈ, ਇਹ ਇਹ Akali Dal ਨੂੰ, ਸਾਰੇ ਪੰਜਾਬ ਨੂੰ
ਇਹ ਸਿਆਸੀ ਬੰਦੇ ਨੇ, Akali Dal ਦੇ ਨਾਲ ਸੰਬੰਧ ਰੱਖਦੇ ਨੇ, ਪ੍ਰਧਾਨ ਨੇ ਯੂਥ Akali Dal ਦੇ। ਇੱਕ ਚੀਜ਼ ਪੁੱਛੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੀ ਇਹਦੇ 'ਚ ਭੂਮਿਕਾ ਰਹੀ ਹੈ, ਕਿਸ ਤਰੀਕੇ ਦੀ ਉਹਨਾਂ ਦੀ ਇਨਵੋਲਵਮੈਂਟ ਰਹੀ ਹੈ? ਨਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹਾਲੇ ਤੱਕ ਵਿਧਾਨ ਸਭਾ ਦੇ ਵਿੱਚ ਇੱਕ ਦਿਨ ਦਾ ਕੋਈ ਸੈਸ਼ਨ ਬੁਲਾ ਸਕੀ ਹੈ, ਨਾ ਹੀ ਕਿਤੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਕਾਨੂੰਨੀ ਲੜਾਈ ਲੜ ਸਕੀ ਹੈ, ਨਾ ਹੀ ਕੋਈ ਹਾਲੇ ਤੱਕ ਮੁੱਖ ਮੰਤਰੀ ਵੱਲੋਂ ਯੂਨੀਵਰਸਿਟੀ ਤੋਂ ਲੈ ਕੇ ਕੋਈ ਗਵਰਨਰ ਹਾਊਸ ਤੱਕ ਮਾਰਚ ਹੀ ਕੱਢ ਦਿੰਦੇ, ਉਹ ਵੀ ਕਿਸੇ ਤਰੀਕੇ ਦਾ ਕੋਈ ਮਾਰਚ ਨਹੀਂ ਕੱਢਿਆ, ਨਾ ਕੋਈ ਹੋਰ ਮੇਰੇ ਖਿਆਲ 'ਚ ਕੋਈ ਵੱਡੀ ਚਾਰਾਜੋਈ, ਆਲ ਪਾਰਟੀ ਮੀਟਿੰਗ ਵਰਗੀ ਕੋਈ ਚਾਰਾਜੋਈ ਉਹ ਵੀ ਨਹੀਂ ਦੇਖੀ। ਆਮ ਆਦਮੀ ਪਾਰਟੀ ਦੀ ਭੂਮਿਕਾ ਕਿਵੇਂ ਦੇਖ ਰਹੇ ਹੋ ਤੁਸੀਂ ਇਹਦੇ ਵਿੱਚ?
ਤੇ ਫਿਰ ਉਹ ਜਦੋਂ ਚੈੱਕ ਕਰਦੇ ਹੋ, ਫਿਰ ਉਹਦੇ ਵਿੱਚੋਂ ਕਈ ਫਿਰ ਜ਼ਿਆਦਾ ਹੀ ਫਿਰ ਚੈੱਕ ਹੋ ਜਾਂਦਾ ਕੰਮ, ਫਿਰ ਉਹ ਹੁਣ ਤੱਕ ਚੱਲੀ ਜਾਂਦਾ। ਫਿਰ ਤੁਸੀਂ ਕਹਿੰਦੇ ਜੀ ਇਹ ਵੱਖਵਾਦੀ ਨੇ। ਇਸ ਲਈ ਇਹ ਏਜੰਸੀਆਂ ਨੂੰ, ਇਹ ਕੇਂਦਰ ਨੂੰ, ਇਹ ਕੇਂਦਰ ਦੇ ਬੈਠੀ ਕੁਰਸੀਆਂ ਦੇ ਮਾਲਕਾਂ ਨੂੰ ਸਮਝਣਾ ਪੈਣਾ। ਬਾਰ-ਬਾਰ ਇਹਨਾਂ ਦੀ ਅਣਖ ਨੂੰ, ਪੰਜਾਬੀਆਂ ਦੀ ਨੂੰ ਪਿੰਨ ਮਾਰ ਕੇ ਚੈੱਕ ਨਾ ਕਰੋ। ਬਾਰ-ਬਾਰ ਮੂੰਹ ਦੀ ਖਾਣੀ ਪਈ ਆ ਤੇ ਹੁਣ ਤੱਕ ਤੋਂ ਤੋਂ ਪੁਰਾਣੀ ਅੱਗ ਲਾਈ ਹੋਈ ਬੁੱਝਦੀ ਨਹੀਂ, ਇਹ ਇਹ ਹੁਣ ਦੀਆਂ ਲਾਈਆਂ ਹੋਈਆਂ ਪਤਾ ਨਹੀਂ ਕਦੋਂ ਤੱਕ ਨਹੀਂ ਬੁੱਝਣੀਆਂ।
ਬਿਲਕੁਲ। ਤਾਂ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਦੀ ਕੀ ਭੂਮਿਕਾ ਸਮਝਦੇ ਹੋ ਸਾਰੇ ਕੇਸ ਦੇ ਵਿੱਚ? ਇੱਥੇ ਤੱਕ ਪਹੁੰਚੇ ਨਹੀਂ, ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਨਹੀਂ ਗਿਆ, ਕਾਨੂੰਨੀ ਲੜਾਈ ਲੜਨੀ ਯੂਨੀਵਰਸਿਟੀ ਲੈ ਕੇ।
ਮੁੱਖ ਮੰਤਰੀ ਦੀ ਭੂਮਿਕਾ ਤਾਂ ਮੇਰੇ ਵੀਰ ਤਾਂ ਹੋਊਗੀ ਜੇ ਮੁੱਖ ਮੰਤਰੀ ਦੇ ਪੱਲੇ ਕੁਝ ਹੋਊ। ਉਹਦੇ ਪੱਲੇ ਕੀ ਹੈ ਮੁੱਖ ਮੰਤਰੀ ਦੇ? ਦੱਸਿਓ ਤਾਂ ਜਰਾ ਕੀ ਪੱਲੇ ਆ ਉਹਦੇ। ਉਹਦੇ ਨਾਲ ਤਾਂ ਬਿਠਾ ਰੱਖੇ ਨੇ ਦਿੱਲੀ ਦੇ ਬਾਬੂ ਕਿ ਕਿਹੜੀ ਫਾਈਲ ਅੰਦਰ ਜਾਊ, ਕਿਹੜੀ ਆਊ। ਕੇਜਰੀਵਾਲ ਆ, ਭਗਵੰਤ ਮਾਨ ਦੀ ਕੋਠੀ ਆ, ਅੱਗੇ ਸੈਕਟਰੀਏਟ ਆ, ਵਿਚਾਲੇ ਕੇਜਰੀਵਾਲ ਬੈਠਾ। ਇਧਰੋਂ ਫਾਈਲ ਹੋ ਕੇ ਕੇਜਰੀਵਾਲ ਦੇ ਟੇਬਲ ਤੋਂ ਲੰਘਦੀ ਆ, ਉਧਰੋਂ ਟੇਬਲ ਲੰਘਦੇ। Bhagwat Mann ਤਾਂ ਆਪਣਾ ਲਾ ਕੇ ਤਿੰਨ ਵਜੇ ਪੈ ਕੇ ਨਜ਼ਾਰੇ ਲੈਂਦਾ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ। ਜਿਹੜਾ ਕਹਿੰਦਾ ਸੀ ਕਿ ਮੈਂ ਹਰਾ ਪੈਨ ਪੰਜਾਬੀਆਂ ਲਈ ਚੱਲੂ, ਅਗਲੇ ਧਾਰ ਨਹੀਂ ਮਾਰਦੇ ਹਰੇ ਪੈਨ ਦੀ। ਤੋੜ ਕਿਉਂ ਮਾਰਿਆ ਅਗਲੇ ਨੇ ਹਰਾ ਪੈਨ? ਕਿਹੜਾ ਹਰਾ ਪੈਨ ਦੀ ਗੱਲ ਨਾ, ਹਰਾ ਨਾ ਪੀਲਾ ਨਾ ਨੀਲਾ, ਔਰ ਤਾਂ ਪੈਨ ਹੀ ਖੋਲਿਆ ਅਗਲਿਆਂ ਨੇ, ਹਰਾ ਦਾ ਹੁਰਾ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ। ਇਹ ਯੂਨੀਵਰਸਿਟੀ ਲਈ, ਇਹ ਪੰਜਾਬ ਨੂੰ ਮਰਾਉਣ ਲਈ ਸਾਡੇ ਇਹ ਜਿਹੜਾ ਅੱਗੇ ਪਾਣੀ ਵਾਲਾ ਜਿਹੜਾ ਬੋਰਡ ਸੀ ਆਪਣਾ ਬੀਬੀਐਮ ਬੋਰਡ, ਠੀਕ ਆ, ਇਹ ਬੋਰਡ ਦੇ ਵਿੱਚੋਂ ਜਿਹੜੀ ਮੈਂਬਰਸ਼ਿਪ ਸਾਡੀ ਚੱਕੀ ਗਈ ਆ ਯੂਨੀਵਰਸਿਟੀ। ਭਗਵੰਤ ਮਾਨ ਤਾਂ ਨਜ਼ਾਰੇ ਲੈਂਦਾ ਅਗਲਾ। ਉਹ ਤਾਂ ਉਹ ਤਾਂ ਜਦੋਂ ਦੇਖੂਗਾ ਸਟੇਜ ਤੇ ਆ ਕੇ Akali Dal ਐਸੇ ਹੈ, Akali Dal ਮਰ ਗਿਆ। ਜੇ Akali Dal ਮਰ ਗਿਆ ਫਿਰ ਤੁਹਾਨੂੰ ਉੱਠ ਕੇ ਉੱਪਰ ਉੱਪਰ ਰਾਤ ਨੂੰ ਵੀ ਬਾਰਾਂ ਵਜੇ Akali Dal ਕਿਉਂ ਦਿਖੀ ਜਾਂਦਾ, ਸੁਖਬੀਰ ਸਿੰਘ ਬਾਦਲ ਕਿਉਂ ਦਿਖੀ? ਤਾਂ ਦਿਖਦਾ ਕਿ ਡਾਂਗ ਚੱਕੀ ਖੜੇ ਨੇ ਅਗਲੇ। ਐ ਨਾਸਾਂ 'ਚ ਛੱਡੀ ਵੀ Akali Dal ਨੇ ਡਾਂਗ ਕਿ ਐ ਨਹੀਂ ਪੰਜਾਬ ਦੇ ਹੱਕ ਤੋਂ ਵੇਚਣ ਦਿੰਦੇ।
ਬਿਲਕੁਲ। ਤਾਂ ਸਿਮਰਨ ਜੀ, ਅੱਜ ਦੀ ਫਿਰ ਇੱਕ ਮੀਟਿੰਗ ਬੁਲਾਈ ਗਈ ਹੈ, ਹੁਣ ਉਹਦੇ ਵਿੱਚ ਲੱਗਦਾ ਵੀ ਮਸਲਾ ਹੱਲ ਹੋ ਜਾਣਾ? ਪ੍ਰੋਫੈਸਰਸ ਨੇ ਤਾਂ ਤਮਾਮ ਮੁੱਦੇ, ਜਿਵੇਂ ਅੱਜ ਸਵੇਰੇ ਬੈਠਕ ਹੋਈ।
ਦੇਖੋ ਜੀ, ਮੀਟਿੰਗ 'ਚ ਹੋਣਾ ਕੀ ਹੈ ਉਹ ਤਾਂ ਨਹੀਂ ਮੈਂ ਦੱਸ ਸਕਦਾ, ਪਰ ਮਸਲਾ ਤਾਂ ਇਹ ਹੱਲ ਹੋਣਾ ਹੀ ਹੋਣਾ ਹੈ। ਇਹਦਾ ਸਮਾਂ ਹੈ, ਹੁਣ ਅਸੀਂ ਵੇਟ ਹੀ ਕਰ ਰਹੇ ਹਾਂ। ਹੁਣ ਜਿਹੜੇ ਉਹਨਾਂ ਦੇ ਮੈਨੂੰ ਕਾਲਸ ਆਈ ਸੀ ਕਿ ਜਿਹੜੀ ਸਾਡੀ ਕਮੇਟੀ ਬਣੀ ਹੈ ਉਹ ਪਹੁੰਚਣ ਵਾਲੇ ਆ ਇੱਥੇ, ਤੁਹਾਨੂੰ ਦੱਸਾਂਗੇ ਫਿਰ ਉਹ ਤੋਂ ਬਾਅਦ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ। ਤੇ ਬਾਕੀ ਇਹ ਤਾਂ ਜਿਹੜੇ ਹਿਸਾਬ ਨਾਲ ਹਜੂਮ ਤੁਸੀਂ ਦੇਖਿਆ, ਇਹ ਤਾਂ ਮਸਲਾ ਤਾਂ ਇਹਨਾਂ ਨੂੰ ਹੱਲ ਕਰਨਾ ਹੀ ਪੈਣਾ, ਹੋਰ ਇਹਨਾਂ ਕੋਲੇ ਆਪਸ਼ਨ ਹੀ ਕੋਈ ਨਹੀਂ।
ਹੂੰ ਬਿਲਕੁਲ ਬਿਲਕੁਲ। ਤਾਂ ਤਮਾਮ ਲੀਡਰਸ਼ਿਪ ਜਿਹੜੀ ਹੈ, ਇੱਕ ਇਸ ਪਾਸੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਹੋਰੀ ਵੀ ਨੇ। ਖੰਨਾ ਸਾਹਿਬ, ਜੋ ਸਥਿਤੀ ਇਸ ਸਮੇਂ ਬਣਦੀ ਆ ਰਹੀ ਹੈ, ਰਵਨੀਤ ਬਿੱਟੂ ਹੋਰਾਂ ਦੇ ਬਿਆਨ ਆਏ ਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ, ਸਿੱਧਾ ਜਿਹਾ ਮੁੱਦਾ ਪੰਜਾਬੀ ਦੀ ਗੱਲ ਆ ਵੀ Panjab University ਪੰਜਾਬ ਦੀ ਆ, ਇਹਦੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਦੇਖੋ, ਪਹਿਲਾਂ ਸੈਨੇਟ ਚੋਣਾਂ ਇੱਕੀ ਦੇ ਵਿੱਚ ਰੱਦ ਕੀਤੀਆਂ, ਉਦੋਂ ਵੀ Akali Dal ਨੇ ਸੰਘਰਸ਼ ਕੀਤਾ, ਸਰਦਾਰ ਸੁਖਬੀਰ ਸਿੰਘ ਬਾਦਲ ਉਰੇ ਆਏ, ਮਜੀਠੀਆ ਸਾਹਿਬ ਆਏ, ਫਿਰ ਚੌਵੀ 'ਚ ਫੇਰ ਧਰਨਾ ਦੇ ਕੇ ਡੇਟ ਰਖਾਈ ਗਈ। ਇਹ ਮੈਂ ਸਮਝਦਾ ਕਿ ਕੇਂਦਰ ਸਰਕਾਰ ਵੱਲੋਂ PanjabUniversity ਦਾ ਭਗਵਾਕਰਨ ਕੀਤਾ ਜਾ ਰਿਹਾ, ਇਹਦੀ ਸਖਤ ਵਿਰੋਧ ਕਰਦੇ। ਦੇਖੋ, ਹਰ ਇੱਕ ਨੂੰ ਆਪਣਾ ਧਾਰਮਿਕ ਆਪਣੀ ਪਾਰਟੀ ਪਿਆਰੀ ਆ, ਠੀਕ ਆ, ਪਰ PanjabUniversity ਪੰਜਾਬ ਦੀ ਆ, ਇਹਨੂੰ ਭਗਵਾਕਰਨ ਨਾ ਕੀਤਾ ਜਾ ਸਕਦਾ, ਨਾ ਕਰਨ ਦੇਵਾਂਗੇ। ਸੋ ਇਸ ਕਰਕੇ ਅੱਜ ਜਿਹੜਾ ਹੁਣ PanjabUniversity ਬਚਾਓ ਮੋਰਚਾ ਚੱਲ ਰਿਹਾ, ਸੰਘਰਸ਼ ਚੱਲ ਰਿਹਾ, ਇਹਦੇ ਵਿੱਚ ਸ਼੍ਰੋਮਣੀ Akali Dal, ਸਾਡੇ ਐਸਓਈ ਦੇ, ਯੂਥ Akali Dal ਦੇ ਨੈਸ਼ਨਲ ਪ੍ਰੈਜ਼ੀਡੈਂਟ ਆਏ ਹੋਏ ਨੇ, ਐਸਓਈ ਦਾ ਨੈਸ਼ਨਲ ਪ੍ਰੈਜ਼ੀਡੈਂਟ, ਸਾਰਿਆਂ ਦਾ ਉਹਦੇ ਸੰਘਰਸ਼ ਬੜਾ ਯੋਗਦਾਨ ਪਾਇਆ। ਸੋ ਮੈਂ ਸਮਝਦਾ ਕਿ ਇਹ ਸੰਘਰਸ਼ ਸਾਰਾ ਇਕੱਲਾ ਪੰਜਾਬ ਨਹੀਂ, ਮੈਂ ਸਮਝਦਾ ਕਿ ਕਿਉਂਕਿ PanjabUniversity ਦੇ ਨਾਲ ਲੋਕਾਂ ਦੀ ਇਮੋਸ਼ਨ ਜੁੜੇ ਹੋਏ ਨੇ, ਲੋਕਾਂ ਦੀ ਭਾਵਨਾ ਜੁੜੀਆਂ ਹੋਈਆਂ ਨੇ, ਨਾਲੇ ਪੰਜਾਬ ਦਾ ਹੱਕ ਆ ਸਾਡਾ ਇਹ, ਪੰਜਾਬੀ ਯੂਨੀਵਰਸਿਟੀ ਸਾਡਾ ਹੱਕ ਆ, Chandigarh ਸਾਡਾ ਹੱਕ ਆ, ਜੋ ਸਾਨੂੰ ਕੇਂਦਰ ਸਰਕਾਰ ਨਹੀਂ ਦੇ ਰਹੀ। ਸੋ ਇਸ ਕਰਕੇ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ ਤੇ ਜਦ ਤੱਕ ਇਹ ਚੋਣਾਂ ਬਹਾਲ ਨਹੀਂ ਹੁੰਦੀਆਂ, ਚੋਣਾਂ ਜਿੱਤ ਕੇ, ਕਿਉਂਕਿ ਇਕੱਲਾ PanjabUniversity ਨਹੀਂ ਹੈਗੀ, ਦੋ ਸੌ ਦੋ ਕਾਲਜ ਇਹਦੇ ਨਾਲ ਜੁੜੇ ਹੋਏ ਨੇ, ਕਿੰਨੇ ਬੱਚੇ ਦਾ ਭਵਿੱਖ ਆ, ਕਿੰਨੇ ਨੁਮਾਇੰਦੇ ਚੁਣ ਕੇ ਆਉਂਦੇ ਨੇ ਇਹਦੇ ਵਿੱਚ। ਦੇਖੋ, ਦੋ ਸੌ ਕਾਲਜ ਦੇ ਵਿੱਚੋਂ ਵੋਟਾਂ VOTING ਹੁੰਦੀ ਆ, ਸੈਨੇਟ ਮੈਂਬਰ ਚੁਣੇ ਜਾਂਦੇ ਨੇ, ਉਹ ਉਹਨਾਂ ਵਿਦਿਆਰਥੀਆਂ ਦਾ ਪੰਜਾਬ ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਆ। ਸੋ ਇਹ ਤਾਂ ਇੱਕ ਡਿਕਟੇਟਰ ਦੇ ਤੌਰ ਤੇ ਕਰਨਾ ਚਾਹੁੰਦੇ ਨੇ ਕਿ PanjabUniversity ਸੈਨੇਟ ਚੋਣਾਂ ਬੰਦ ਕਰ ਦਿਓ ਤੇ ਜੋ ਕੇਂਦਰ ਏਜੰਸੀਆਂ ਕਹਿਣ, ਕੇਂਦਰ ਕਹੇ, ਉਹ PanjabUniversity ਲਾਗੂ ਕੀਤਾ ਜਾਵੇ। ਹੋ ਇਸ ਕਰਕੇ ਇਸ ਗੱਲ ਦੀ ਨਿਖੇਧੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ। ਦੇਖੋ, ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਉੱਥੇ ਕੇਂਦਰ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਸੋ ਇਹ ਜਿਹੜਾ ਹੁਣ ਆਪਾਂ ਸੈਨੇਟ ਚੋਣਾਂ ਕੈਂਸਲ ਕੀਤੀਆਂ ਨੇ ਜਾਂ ਨਵਾਂ ਕਾਨੂੰਨ ਲੈ ਕੇ ਆ ਰਹੇ ਨੇ, ਜਦ ਤੱਕ ਇਹ ਸੈਨੇਟ ਚੋਣਾਂ ਬਹਾਲ ਨਹੀਂ ਹੋਣਗੀਆਂ, ਸੰਘਰਸ਼ ਜਾਰੀ ਰਹੂਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਆਉਣਗੇ। ਸਮੁੱਚਾ ਅਕਾਲੀਆਂ ਨੇ ਪਹਿਲਾਂ ਵੀ ਯੋਗਦਾਨ ਪਾਇਆ, ਹੁਣ ਵੀ ਯੋਗਦਾਨ ਪਾਊ।
ਅੱਛਾ ਮਨਜੋਤ, ਇੱਕ ਸਵਾਲ ਇੱਕ ਸਵਾਲ ਸਟੂਡੈਂਟ ਜਥੇਬੰਦੀਆਂ ਤੋਂ ਵੀ ਪੁੱਛਿਓ ਜਰਾ ਕਿ ਅੱਗੇ ਕੋਈ ਵੱਡਾ ਸੰਘਰਸ਼, ਜਿਵੇਂ ਦਸ ਨਵੰਬਰ ਦਾ ਇੱਕ ਵੱਡਾ ਸੰਘਰਸ਼, ਵੱਡਾ ਪ੍ਰੋਟੈਸਟ ਉਲੀਕਿਆ ਗਿਆ ਸੀ, ਕਿ ਉਸ ਲੈਵਲ ਦਾ ਪ੍ਰੋਟੈਸਟ ਇੱਕ ਵਾਰ ਫਿਰ ਤੋਂ ਉਲੀਕਿਆ ਜਾ ਰਿਹਾ ਅਗਰ ਸੈਂਟਰ ਨੋਟੀਫਿਕੇਸ਼ਨ ਚੋਣਾਂ ਦੀ ਨਹੀਂ ਜਾਰੀ ਕਰਦੀ ਤਾਂ?
ਬਿਲਕੁਲ ਬਿਲਕੁਲ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ।
ਇਹ ਉਲੀਕਿਆ ਜਾ ਰਿਹਾ, ਕੋਈ ਪ੍ਰੋਗਰਾਮ ਬਣ ਰਿਹਾ, ਕੋਈ ਟਾਈਮ?
ਬਿਲਕੁਲ ਬਿਲਕੁਲ ਰਵਿੰਦਰ, ਕਿਉਂਕਿ ਇਹ ਚੀਜ਼ਾਂ ਲਗਾਤਾਰ ਜੇ ਅਸੀਂ ਜ਼ਿਕਰ ਕਰੀਏ ਤਾਂ ਪ੍ਰਦਰਸ਼ਨ ਤਾਂ ਚੱਲ ਰਿਹਾ, ਪਰ ਨਾਲ ਦੀ ਨਾਲ ਕੱਲ ਤੋਂ ਹੀ ਇਹ ਚੇਤਾਵਨੀ ਜਾਰੀ ਕਰ ਦਿੱਤੀ ਗਈ ਸੀ ਕਿ ਜੇਕਰ ਸੈਨੇਟ ਚੋਣਾਂ ਦੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਦੋ ਦਿਨ ਦੀ ਵੇਟ ਕਰਨਗੇ। ਅੱਜ ਦੀ ਮੀਟਿੰਗ ਹੈ, ਕੱਲ ਦੀ ਮੀਟਿੰਗ, ਉਸ ਤੋਂ ਬਾਅਦ ਅਠਾਰਾਂ ਉੱਨੀ ਤਰੀਕ ਨੂੰ ਹੋਣ ਵਾਲੇ ਪੇਪਰ ਜਿਹੜੇ ਨੇ ਉਹਨਾਂ ਦੇ ਉੱਪਰ ਪਾਬੰਦੀ ਲਾਈ ਜਾਵੇਗੀ, ਐਟਮ ਬਲਾਕ ਬੰਦ ਕੀਤਾ ਜਾਊਗਾ। ਗਗਨ ਵੀ ਸਾਡੇ ਨਾਲ ਨੇ। ਗਗਨ, ਜੇਕਰ ਅਸੀਂ ਦੇਖਿਆ ਜਾਵੇ ਜੋ ਸਥਿਤੀ ਬਣਦੀ ਨਜ਼ਰ ਆਉਂਦੀ ਹੈ, ਜਿਹੜੀ ਅੱਜ ਮੀਟਿੰਗ ਹੋਈ ਹੈ ਉਸ ਦੇ ਵਿੱਚ ਲੱਗਦਾ ਹੈ ਵੀ ਕਿਤੇ ਨਾ ਕਿਤੇ ਗੱਲਾਂ ਮੰਨਣੀਆਂ ਸ਼ੁਰੂ ਹੋ ਚੁੱਕੀਆਂ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਦੀਆਂ?
ਹਾਂਜੀ ਬਈ, ਯੂਨੀਵਰਸਿਟੀ ਪ੍ਰਸ਼ਾਸਨ ਤੇ ਤਾਂ ਦਬਾਅ ਹੈਗਾ ਹੀ, ਆਪਣੀ ਗੱਲਾਂ ਮੰਨ ਵੀ ਰਿਹਾ ਜੋ ਇਹਨਾਂ ਦੇ ਲੈਵਲ ਦੀਆਂ। ਅਸਲ 'ਚ ਧਰਨਾ ਜਿੱਡਾ ਵੱਡਾ, ਉਹ ਯੂਨੀਵਰਸਿਟੀ ਪ੍ਰਸ਼ਾਸਨ ਦੇ ਲੈਵਲ ਤੋਂ ਕਿਤੇ ਵੱਡਾ। ਮਤਲਬ ਇਹ ਰੌਲਾ ਕੋਈ ਸਟੂਡੈਂਟਾਂ ਤੇ ਯੂਨੀਵਰਸਿਟੀ ਅਥਾਰਟੀ ਦਾ ਨਹੀਂ, ਇਹ ਰੌਲਾ ਯੂਨੀਵਰਸਿਟੀ ਦੇ ਸਟੂਡੈਂਟ ਨਾਲ ਪੰਜਾਬ ਦੀ ਤਮਾਮ ਜਨਤਾ ਦਾ ਸੈਂਟਰ ਨਾਲ ਰੌਲਾ, ਤਾਂ ਉਹਦੇ 'ਚ ਜਿਹੜਾ ਮੇਨ ਸਾਡੀ ਮੰਗ ਆ ਕਿ ਸੈਨੇਟ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰਿਆ ਜਾਵੇ, ਉਹ ਡਿਮਾਂਡ ਯੂਨੀਵਰਸਿਟੀ ਦੇ ਵੀਸੀ ਵਾਲੀ ਜਾਂ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਜੀ, ਉਹ ਸੈਂਟਰ ਸਰਕਾਰ ਵਾਈਸ ਪ੍ਰੈਜ਼ੀਡੈਂਟ ਦੇ ਵੱਸ ਦੀ ਗੱਲ ਆ। ਤੇ ਉਹਨਾਂ ਵੱਲੋਂ ਕੀ ਆਉਂਦਾ, ਕਦੋਂ ਆਉਂਦਾ, ਇਹ ਕੁਛ ਆਪਾਂ ਹਜੇ ਤੱਕ ਦਾ ਨਹੀਂ ਰਿਹਾ। ਜਿਵੇਂ ਪਹਿਲਾਂ ਵੀ ਇਹ ਦਸ ਤਰੀਕ ਤੋਂ ਪਹਿਲਾਂ ਸਾਡੇ ਨਾਲ ਮੀਟਿੰਗਾਂ ਹੋ ਰਹੀਆਂ ਸੀ ਕਿ ਕਾਲ ਤੁਸੀਂ ਆਪਦੀ ਵਾਪਸ ਲੈ ਲਓ, ਸ਼ਨੀ ਐਤਵਾਰ ਆ, ਵਰਕਿੰਗ ਡੇ ਹੈ ਨਹੀਂ ਗੇ, ਤਾਂ ਨਹੀਂ ਅਸੀਂ ਕੁਛ ਕਰ ਸਕਦੇ, ਸੋਮਵਾਰ ਨੂੰ ਆ ਜਾਊਗਾ। ਪਰ ਚਾਰ ਵਰਕਿੰਗ ਡੇ ਉਦੋਂ ਬਾਅਦ ਵੀ ਲੰਘ ਗਏ, ਵਾਪਸ ਆ ਨਹੀਂ ਰਿਹਾ। ਤਾਂ ਆਉਣ ਵਾਲੇ ਸਮੇਂ 'ਚ ਜੇ ਇਹਨਾਂ ਦੀ ਇਹੀ ਰਵੱਈਆ ਰਿਹਾ, ਇਹਨਾਂ ਨੇ ਇਲੈਕਸ਼ਨ ਸ਼ਡਿਊਲ ਜਾਰੀ ਨਾ ਕਰਿਆ, ਤਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਕਾਲਾਂ ਦਿੱਤੀਆਂ ਜਾ ਸਕਦੀਆਂ।
ਕੋਈ ਕੋਈ ਇਸ ਚੀਜ਼ ਸੋਚੀ ਆ ਵੀ ਅਗਲਾ ਰਣਨੀਤੀ ਕਿਸ ਤਰੀਕੇ ਦੀ ਰਹਿਣੀ ਚਾਹੀਦੀ ਹੈ? ਯੂਨੀਵਰਸਿਟੀ ਦੇ ਵਿੱਚ ਰਹਿਣਾ ਜਾਂ ਪੂਰੇ ਪੰਜਾਬ ਨੂੰ ਕਵਰ ਅਪ ਕਰਨਾ, ਉਸ ਤਰੀਕੇ ਦੀ ਕੋਈ ਰਣਨੀਤੀ ਬਣਾਈ ਗਈ, ਕੋਈ ਸੋਚੀ ਗਈ ਹੋਵੇ ਆਲ ਪਾਰਟੀ ਮੀਟਿੰਗ ਦੇ ਵਿੱਚ, ਕਿਉਂਕਿ ਲਗਾਤਾਰ ਚੱਲ ਰਹੀਆਂ ਨੇ ਮੀਟਿੰਗਸ?
ਅਸਲ 'ਚ ਭਾਈ ਦੋਨੇ ਲੈਵਲ ਤੇ ਹੀ ਉਹ ਹੋਊਗਾ ਨਾ, ਇੱਕ ਤਾਂ ਯੂਨੀਵਰਸਿਟੀ ਲੈਵਲ ਤੇ ਕਾਲਸ ਆਉਣਗੀਆਂ ਕਿ ਯੂਨੀਵਰਸਿਟੀ ਦਾ ਮਸਲਾ ਤਾਂ ਯੂਨੀਵਰਸਿਟੀ ਦੀ ਫੰਕਸ਼ਨਿੰਗ ਕਿਵੇਂ ਰੋਕੀ ਜਾ ਸਕਦੀ ਹੈ, ਇੱਥੋਂ ਦੀ ਸਟੂਡੈਂਟ ਮੋਬਿਲਾਈਜੇਸ਼ਨ ਕਿਵੇਂ ਕਰੀ ਜਾ ਸਕਦੀ ਆ। ਇਸ ਤੋਂ ਬਿਨਾਂ ਜੇ ਸਾਰੇ ਪੰਜਾਬ ਦਾ ਮਸਲਾ ਤਾਂ ਪੰਜਾਬ 'ਚ ਵੀ, ਪੰਜਾਬ 'ਚ ਦੋ ਦੋ ਕਾਲਜਾਂ ਦਾ ਮਸਲਾ, ਉਹਨਾਂ ਕਾਲਜਾਂ 'ਚ ਕੋਈ ਇਵੈਂਟ ਕਰੇ ਜਾ ਸਕਦੇ, ਉੱਥੇ ਪ੍ਰੋਟੈਸਟ ਕਰੇ ਜਾ ਸਕਦੇ ਆ।
ਹੂੰ ਹੂੰ
ਪੰਜਾਬ 'ਚ BJP ਇੱਕ ਪੋਲੀਟੀਕਲ ਧਿਰ ਆ ਜਿਹਦੇ ਜਿਹਦੇ ਵਿਰੋਧ 'ਚ ਅਸੀਂ ਖੜੇ ਆ, ਉਹ BJP ਦੇ ਲੀਡਰਾਂ ਨੂੰ ਕਿਵੇਂ ਘੇਰਨਾ BJP.
ਅੱਛਾ ਮਨਜੋਤ, ਧੰਨਵਾਦ ਤੁਹਾਡਾ, ਧੰਨਵਾਦ ਬਹੁਤ ਬਹੁਤ ਗੱਲ ਕਰਨ ਦਾ, ਜਾਣਕਾਰੀ ਦੇਣ ਦੇ ਲਈ। ਅਸੀਂ ਹੁਣ ਮੁਹੰਮਦ ਖਾਲਿਦ ਸਾਹਿਬ ਕੋਲੇ ਜਾਂਦੇ ਹਾਂ। ਖਾਲਿਦ ਸਾਹਿਬ, ਥੋੜਾ ਦੱਸਿਓ ਟੈਕਨੀਕਲੀ ਤੌਰ ਤੇ ਅਗਰ PanjabUniversity ਪ੍ਰਸ਼ਾਸਨ ਕੋਈ ਨੋਟੀਫਿਕੇਸ਼ਨ ਕਰਦਾ ਵੀ ਹੈ ਇਲੈਕਸ਼ਨ ਨੂੰ ਲੈ ਕੇ ਤਾਂ ਕਿੰਨਾ ਕੁ ਸਮਾਂ ਲੱਗਦਾ, ਇੰਨਾ ਕਿੰਨਾ ਕੁ ਸਮਾਂ ਲੱਗਦਾ? ਕਿੰਨੇ ਦਿਨ ਹੋ ਗਏ ਪ੍ਰੋਟੈਸਟ ਕਰਦਿਆਂ ਨੂੰ? ਦਸ ਤਰੀਕ ਨੂੰ ਐਡਾ ਵੱਡਾ ਪ੍ਰੋਟੈਸਟ ਹੋਇਆ ਤਾਂ ਨਾਲ ਦੀ ਨਾਲ ਗਿਆਰਾਂ ਨੂੰ ਜਾਂ ਬਾਰਾਂ ਨੂੰ ਕਰ ਦਿੰਦੀ ਯੂਨੀਵਰਸਿਟੀ ਇਲੈਕਸ਼ਨ ਡੇਟ ਦਾ ਅਨਾਉਂਸਮੈਂਟ। ਕਿਉਂ ਇੰਨਾ ਵੇਟ ਕੀਤਾ? ਇੰਨਾ ਕਿੰਨਾ ਕੁ ਉਲਝਾ ਹੁੰਦਾ, ਕਿੰਨੀਆਂ ਕੁ ਪਰਮਿਸ਼ਨਾਂ ਹੁੰਦੀਆਂ? ਆਵਾਜ਼ ਨਹੀਂ ਆ ਰਹੀ ਤੁਹਾਡੀ।
ਦੋ ਹਜ਼ਾਰ ਵੀਹ ਤੇ ਬਾਅਦ ਜਿਸ ਵੇਲੇ ਨਵੀਂ ਸੈਨੇਟ ਬਣਨੀ ਸੀਗੀ, ਇਹਨਾਂ ਨੇ ਉਸ ਦੇ ਵਿੱਚ ਵੀ ਬਹੁਤ ਡਿਲੇ ਕੀਤਾ।
ਹੂੰ ਜੀ।
ਇੱਥੇ ਤੱਕ ਕਿ ਸੈਨੇਟ ਦੇ ਮੈਂਬਰਾਂ ਨੂੰ ਤੇ ਟੀਚਰਸ ਨੂੰ ਕੋਰਟ ਜਾਣਾ ਪਿਆ, ਤਾਂ ਉਹ ਦਬਾਅ ਦੇ ਵਿੱਚ ਇਹਨਾਂ ਨੇ ਉਸ ਵੇਲੇ ਬਣਾ ਲਈ ਸੈਨੇਟ।
ਹੂੰ
ਐਤਕੀ ਜਿਹੜੀ ਹੈਗੀ ਹੈ, ਇਕੱਤੀ ਅਕਤੂਬਰ ਨੂੰ ਸੈਨੇਟ ਦੀ ਟਰਮ ਖਤਮ ਹੈ, ਇਹਨਾਂ ਦੇ ਦਿਮਾਗ ਚੌਵੀ ਨੂੰ ਖਤਮ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਅੱਜ ਤੱਕ ਨਹੀਂ ਆਇਆ ਕਿ ਸੈਨੇਟ ਅਸੀਂ ਕੰਸਟੀਚਿਊਟ ਕਰਨੀ ਹੈ। ਕਿਉਂ?
ਹੂੰ
ਕਿਉਂਕਿ ਉਹਨਾਂ ਦੇ ਦਿਮਾਗ 'ਚ ਹੋਰ ਹੀ ਉਹ ਚੱਲ ਰਹੀ ਸੀਗੀ ਕਿ ਸੈਨੇਟ ਖਤਮ ਹੀ ਕਰ ਦੇਣੀ ਹੈ।
ਹੂੰ ਤੋ ਕਰਨ ਦੀ ਕੋਸ਼ਿਸ਼ ਕਰ ਵੀ ਦਿੱਤੀ।
ਸੈਨੇਟ ਜਿਹੜੀ ਖਤਮ ਨਹੀਂ ਜਾਂ ਸੈਨੇਟ ਦਾ ਬਿਲਕੁਲ ਰੂਪ ਰੇਖਾ ਨਕਸ਼ਾ ਹੀ ਚੇਂਜ ਕਰਤਾ ਸੈਨੇਟ ਦਾ ਵਿਦ ਸਿੰਡੀਕੇਟ ਦਾ।
ਹੂੰ
ਆਪਾਂ ਉਹਦੇ ਬਾਰੇ ਡਿਟੇਲ 'ਚ ਨਾ ਜਾਈਏ ਕਿਉਂਕਿ ਸਾਰਾ ਕੁਝ ਬਹੁਤ ਡਿਸਕਸ ਹੋ ਚੁੱਕਿਆ ਅਖਬਾਰਾਂ ਦੇ ਵਿੱਚ ਵੀ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵੀ।
ਹੂੰ
ਹੁਣ ਗੱਲ ਇਹ ਹੈਗੀ ਹੈ ਕਿ ਜਿਹੜੇ ਕੇਂਦਰ ਦੇ ਵਿੱਚ ਬੈਠਾ vice vice president of India, ਜਿਹੜਾ ਕਿ ਚਾਂਸਲਰ ਹੈ ਯੂਨੀਵਰਸਿਟੀ ਦਾ,
ਹੂੰ
ਕਿਆ ਉਹ ਇੰਨੇ ਸੈਂਸਿਟਿਵ ਹੈ ਇਸ ਮਸਲੇ ਦੇ ਬਾਰੇ?
ਹੂੰ
ਇੱਥੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਤੋਂ ਹੈ, ਵਾਈਸ ਚਾਂਸਲਰ ਜਾਂ ਦੂਸਰੇ ਟੀਚਰਸ ਹੈ, ਕਿਉਂਕਿ ਇੱਥੇ ਲੋਕਲ ਬੈਠੇ ਆ, ਉਹਨਾਂ ਨੂੰ ਪਤਾ ਇੱਥੇ ਪ੍ਰੈਸ਼ਰ ਹੈ ਔਰ ਇੱਥੇ ਜੋ ਕੁਝ ਦਸ ਤਰੀਕ ਨੂੰ ਹੋਇਆ ਉਹ ਉਹਨਾਂ ਨੂੰ ਪਤਾ ਹੈ। ਲੇਕਿਨ ਉੱਥੇ ਕੇਂਦਰ ਜਿਹੜੇ ਬੈਠੇ ਆ, ਉਹ ਹਜੇ ਤੱਕ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਰਿੰਗੀ, ਉਹਨਾਂ ਨੂੰ ਪਤਾ ਨਹੀਂ ਇਹ ਮਸਲਾ ਕਿੰਨਾ ਸੈਂਸਿਟਿਵ ਹੈ, ਪੰਜਾਬੀਆਂ ਦੀ ਇਹ ਇਤਿਹਾਸ ਨਾਲ, ਪਿਛੋਕੜ ਨਾਲ ਕਿੰਨੀ ਇਹ ਯੂਨੀਵਰਸਿਟੀ ਜੁੜੀ ਹੋਈ ਹੈ, ਉਹਨਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਹੀ ਨਹੀਂ ਹੈ।
ਹੂੰ ਹੂੰ
ਹੁਣ ਦੂਸਰੀ ਗੱਲ ਇਹ ਹੈਗੀ ਹੈ ਕਿ ਅਗਰ ਉਹ ਅੱਜ ਵੀ ਨੋਟੀਫਿਕੇਸ਼ਨ ਵੀ ਕਰ ਦਿੰਦੇ ਆ, ਤਾਂ ਵੀ ਘੱਟੋ ਘੱਟ ਛੇ ਮਹੀਨੇ ਲੱਗ ਜਾਣਗੇ ਇਲੈਕਸ਼ਨ ਹੁੰਦੇ।
ਹੂੰ ਅੱਛਾ,
ਕਿਉਂ? ਕਿਉਂਕਿ ਗ੍ਰੈਜੂਏਟ
ਨੋਟੀਫਿਕੇਸ਼ਨ ਥੋੜਾ ਇਹ ਸਮਝਾ ਦਿਓ ਕਿਉਂਕਿ ਟਾਈਮ ਥੋੜਾ ਘੱਟ ਹੈ। ਨੋਟੀਫਿਕੇਸ਼ਨ ਕਰਨ ਤੇ ਕਿੰਨਾ ਕੁ ਟਾਈਮ ਲੱਗ ਸਕਦਾ ਹੈ? ਇਹ ਕਿੰਨਾ ਕੁ ਟਾਈਮ ਆਉਣਾ ਦਾ
ਦੇਖੋ, ਅੱਜ ਅਗਰ ਕੱਲ ਨੋਟੀਫਿਕੇਸ਼ਨ ਕਰਨ ਦੇ ਵਿੱਚ ਪੰਜ ਮਿੰਟ ਨਹੀਂ ਲੱਗਦੇ।
ਤੇ ਫਿਰ ਔਖ ਕੀ ਹੈ?
ਲੇਕਿਨ ਅੱਛਾ, ਜਿਸ ਵੇਲੇ ਸੁਣੋ, ਵਾਈਸ ਚਾਂਸਲਰ ਨੇ ਉਹਨਾਂ ਨੂੰ ਸ਼ਡਿਊਲ ਭੇਜੀ ਹੋਊਗੀ ਨਾ ਇਲੈਕਸ਼ਨ ਦੀ, ਉਹਦਾ ਪਿਛਲੇ ਸਾਰੇ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਡੇਟਾਂ ਹੀ ਚੇਂਜ ਕਰਨੀਆਂ ਹੁੰਦੀਆਂ
ਹੂੰ ਹੂੰ
ਕਿ ਜੀ ਫਲਾਨੀ ਕੰਸਟੀਚੁਐਂਸੀ ਦਾ, ਟੀਚਰ ਕੰਸਟੀਚੁਐਂਸੀ ਦਾ ਕਦੋਂ ਨੋਮੀਨੇਸ਼ਨ ਹੋਊਗੀ, ਕਦੇ ਸਕਰੂਟਨੀ ਹੋਊਗੀ, ਕਦੋਂ ਵਿਡਰਾਲ ਹੋਊਗੀ, ਕਦੋਂ ਇਲੈਕਸ਼ਨ ਹੋਏਗਾ, ਹਰ ਇੱਕ ਕੰਸਟੀਚੁਐਂਸੀ ਦਾ, ਜਿਹੜੀਆਂ ਕਈ ਕੰਸਟੀਚੁਐਂਸੀਜ਼ ਹੈ, ਟੈਕਨੀਕਲ ਟੀਚਰਸ ਦੀ ਹੈ, ਪ੍ਰਿੰਸੀਪਲਸ ਦੀ ਹੈ, ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੀ ਹੈ, ਯੂਨੀਵਰਸਿਟੀ ਦੇ ਐਸੋਸੀਏਟ ਪ੍ਰੋਫੈਸਰਾਂ ਦੀ ਹੈ, ਗ੍ਰੈਜੂਏਟ ਕੰਸਟੀਚੁਐਂਸੀ ਦੀ ਹੈ, ਕਈ ਕੰਸਟੀਚੁਐਂਸੀਜ਼ ਹੈਗੀ।
ਹੂੰ ਹੂੰ ਹੂੰ
ਉਹਦੇ ਵਿੱਚ ਉਹ ਸਾਰੀ ਸੈਨੇਟ ਬਣਦੇ ਬਣਾਉਂਦੇ ਘੱਟੋ ਘੱਟ ਛੇ ਮਹੀਨੇ ਲੱਗ ਜਾਣੇ ਆ।
ਹੂੰ ਚਲੋ ਇੱਕ ਚਾਰਾਜੋਈ ਤਾਂ ਸ਼ੁਰੂ ਹੋਵੇ, ਇਹੀ ਮੈਨੂੰ ਤਾਂ ਇਹ ਸਮਝ ਆ ਰਿਹਾ।
ਲੇਕਿਨ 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 ਉਹ ਸ਼ੁਰੂ ਸ਼ੁਰੂਆਤ ਉਹਦੀ ਤਦ ਹੋਊਗੀ ਜਿਸ ਵੇਲੇ ਤੁਸੀਂ ਨੋਟੀਫਿਕੇਸ਼ਨ ਕਰੋਗੇ, ਹਜੇ ਤਾਂ ਉਹੀ ਨਹੀਂ ਹੋ ਰਿਹਾ।
ਹੂੰ ਅੱਛਾ, ਉਹ ਨੋਟੀਫਿਕੇਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਸਟੂਡੈਂਟਸ ਬਹੁਤਾ ਹੋਰ ਕੁਝ ਨਹੀਂ ਮੰਗ ਰਹੇ। ਧੰਨਵਾਦ ਖਾਲਿਦ ਸਾਹਿਬ ਤੁਹਾਡਾ ਇੰਨੀ ਜਿਹੜੀ ਜਾਣਕਾਰੀ ਦੇਣ ਦੇ ਲਈ। ਤਾਂ PanjabUniversity ਦੇ ਵਿੱਚ ਰੇੜਕਾ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਬਰਕਰਾਰ ਹੈ। ਹਾਲਾਂਕਿ ਹਾਲਾਂਕਿ ਮੀਟਿੰਗਾਂ ਚੱਲ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈ, ਗੱਲਬਾਤ ਟੁੱਟੀ ਨਹੀਂ ਹੈ, ਲੇਕਿਨ ਫਿਰ ਵੀ ਹਾਲੇ ਤੱਕ ਮਸਲੇ ਦਾ ਹੱਲ ਨਹੀਂ ਹੋ ਰਿਹਾ। ਪੰਜ ਮਿੰਟਾਂ ਦੇ ਕੰਮ ਦੇ ਉੱਤੇ ਇੰਨਾ ਟਾਈਮ ਕਿਉਂ ਲੱਗ ਰਿਹਾ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ ਕਿ ਇੱਛਾ ਸ਼ਕਤੀ ਦੇ ਵਿੱਚ ਕੋਈ ਕਮੀ ਹੈ ਸੈਂਟਰ ਦੀ, ਇਹ ਹਾਲੇ ਤੱਕ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਦੇਸ਼ ਅਤੇ ਦੁਨੀਆ ਦੀਆਂ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ PTC news ਦੇ ਨਾਲ।